ਆ ਗਿਆ ਨਾ ਜੀ, ਬੱਕਰੀਆਂ ਸੂਪੀਆਂ, ਮੈਂ 10-10 ਕਿਲੋ ਦੁੱਧ ਡੇਅਰੀ ਤੇ ਪਾ ਦਿੰਦਾ ਜੀ।
ਹਾਂ, ਕੀ ਰੇਟ ਨੂੰ?
ਰੇਟ ਮੇਰਾ 46 ਰੁਪਏ ਲੱਗ ਜਾਂਦਾ ਜੀ ਡੇਅਰੀ ਤੇ।
ਠੀਕ ਹੈ।
ਹਾਂਜੀ ਹਾਂਜੀ।
ਮਹੀਨੇ ਦਾ ਕਿੰਨੇ ਰੁਪਈਆਂ ਦਾ ਹੋ ਜਾਂਦਾ ਫਿਰ ਦੁੱਧ?
ਤੁਸੀਂ ਲਾ ਲਓ 10 ਕਿਲੋ ਹੋ ਗਿਆ ਜੀ ਦੋ ਡੰਗਾਂ ਦਾ, ਸਵੇਰ ਸ਼ਾਮ ਦਾ, 46 ਰੁਪਏ ਦੇ ਹਿਸਾਬ ਨਾਲ ਬਣਾ ਲਓ ਪੈਸੇ ਕਿੰਨੇ ਬਣ ਗਏ।
ਹਾਂ ਹਾਂ, ਠੀਕ ਹੈ।
ਨਹੀਂ ਜੀ, ਮੈਂ ਫਿਰ ਇਹਨਾਂ ਨੂੰ ਚੂਰੀ ਚਾਰੀ ਪਾ ਦਿੰਦਾ ਜੀ, ਖੁਰਾਕ ਪਾ ਦਿੰਦਾ ਜਿਹੜਾ ਮਹੀਨਾ ਦੁੱਧ ਪਾਉਣਾ।
ਅੱਛਾ
ਹਾਂ, ਫਿਰ ਮੈਂ ਇਹਨਾਂ ਨੂੰ ਮੂੰਗੀ ਦੀ ਚੂਰੀ ਆ, ਹੁਣ ਵੀ ਉਹ ਖੁਰਾਕ ਪਈ ਆ ਜੀ ਥੱਲੇ।
ਅੱਛਾ
ਆ ਨੀਰਾ ਤਾਂ ਮੈਂ ਸ਼ੌਂਕ ਨਾਲ ਪਾਇਆ ਮੂੰਗਫਲੀ ਦਾ, ਨਹੀਂ ਮੈਂ ਪਾਉਂਦਾ ਨਹੀਂ।
ਅੱਛਾ।
ਇਹ ਸ਼ੌਂਕ ਨਾਲ ਪਾਇਆ ਵੀ ਚੱਲ ਖਾਂਦੇ ਆ ਕਿ ਨਹੀਂ ਖਾਂਦੇ।
ਚੂਰੀ ਕਿਹੜੀ?
ਚੂਰੀ ਮੂੰਗੀ ਦੀ, ਮੱਕੀ, ਛੋਲਿਆਂ ਦਾ ਛਿਲਕਾ, ਇਹ ਤੇ ਆਪਣਾ ਚੋਕਰ ਹੋ ਗਿਆ ਜੀ।
ਹੂੰ ਹੂੰ
ਕਣਕ 21,000 ਦੀ ਬੱਕਰੀ ਲਿਆਂਦੀ ਸੀ ਮੁਕਤਸਰ ਤੋਂ, ਤੇ ਅੱਜ ਉਹ 60,000 ਦੀ ਬੱਕਰੀ ਮੈਨੂੰ ਅੱਜ ਕਹਿੰਦੇ ਦੇ ਦੇ, ਮੈਂ ਨਹੀਂ ਦਿੰਦਾ ਜੀ।
ਹਾਂ,
21, ਹਾਂ, ਉਹਦਾ ਬੱਚਾ ਜੀ ਆ।
21,000 ਦੀ ਲਿਆ ਕੇ। ਠੀਕ ਹੈ।
21,000 ਦੀ ਲੈ 60,000 ਹੁਣ ਦਿੰਦੇ ਆ, ਦੋ ਸੂਏ ਮੈਂ ਲੈ ਲਏ ਉਹਦੇ।
ਹਾਂ,
ਪਰ ਮੈਂ ਇਹ ਨਾ ਵੀ ਕਰਮਾਂ ਵਾਲਿਆਂ ਨੂੰ ਚਾਰਨ ਵਾਲਾ ਹੋਵੇ ਨਾ ਜੀ,
ਹੂੰ,
ਵਿਆਜ ਵੀ ਕੋਈ ਸ਼ੈ ਨਹੀਂ ਇਹਦੇ ਅੱਗੇ, ਸੋਨਾ ਵੀ ਕੋਈ ਸ਼ੈ ਨਹੀਂ ਇਹਦੇ ਅੱਗੇ, ਚਾਰਨ ਵਾਲਾ ਹੋਵੇ,
ਅੱਛਾ, ਠੀਕ ਹੈ। ਜੇ ਚਾਰ ਕੇ ਲੈ ਕੇ ਆ ਸਕਦਾ।
ਲੈ ਕੇ ਆਵੇ ਬੰਦਾ। ਹਾਂ ਵੀ ਪੂਰਾ ਸਾਂਭ ਵਾਲਾ ਹੋਵੇ, ਟਾਈਮ ਨਾਲ ਛੱਡ ਕੇ ਟਾਈਮ ਨਾਲ ਰਜਾ ਕੇ ਲੈ ਆਵੇ ਨਾ, ਸੋਨਾ ਵੀ ਇਹਦੇ ਅੱਗੇ ਕੁਛ ਨਹੀਂਗਾ।
ਠੀਕ ਹੈ। ਹਾਂ, ਠੀਕ। ਬਾਈ ਜੀ ਕੀ ਹਾਲ ਆ?
ਵਧੀਆ ਵਧੀਆ ਬਾਈ ਜੀ। ਇਹ ਨਾ ਖੀਰਾ ਬੱਚਾ ਜੀ, ਆਹ ਵੇਖ ਲਓ ਜੀ।
ਖੀਰਾ ਹੀ ਆ, ਸੱਚੀ ਗੱਲ ਆ ਉਹ ਬਾਈ।
ਹਾਂਜੀ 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 ਹਾਂਜੀ
ਉਰਾ ਕਰੀ ਇਹਨੂੰ, ਆ ਲੈ ਖੀਰਾ ਹੀ ਆ ਲੈ।
ਹਾਂਜੀ ਹਾਂਜੀ ਹਾਂਜੀ।
ਕੀ ਮੁੱਲ ਆ?
ਇਹਦਾ 30,000 ਰੁਪਇਆ ਜੀ।
ਕਿੰਨੇ ਮਹੀਨੇ ਦਾ ਹੋਊਗਾ ਇਹ?
ਇਹ ਹੈਗਾ ਜੀ 13 ਕੁ ਮਹੀਨਿਆਂ ਦਾ ਹੈਗਾ, 13-14 ਮਹੀਨਿਆਂ ਦਾ।
ਦੰਦ ਤੋੜੇ ਨਹੀਂ ਗੱਲ ਨੇ,
ਨਹੀਂ ਤੁਹਾਡੇ ਬਸ ਤਿਆਰੀ ਆ ਜੀ, ਅਜੇ ਖੀਰਾ ਹੈ ਟਾਈਮ।
ਦੰਦ ਖੋਲੇ ਵੀ ਨੇਗੇ, ਜੁੜੇ ਪਏ ਨੇ।
ਹਾਂ, ਜੁੜੇ ਪਏ ਨੇ। ਹਾਂਜੀ ਹਾਂਜੀ। ਬਸ ਥੋੜਾ ਘੱਟ ਲਾ ਲਓ।
ਮੁੱਲ ਕੀ ਲੱਗੇਗਾ?
ਮੁੱਲ ਇਹਦਾ 20 ਲਾ ਕੇ ਗਏ ਸੀ।
20 ਲੱਗ ਗਿਆ।
ਹਾਂਜੀ ਹਾਂਜੀ।
ਖੀਰਾ ਹੀ ਆ ਲੈ ਵੀ ਹਲੇ 20,000 ਲੱਗ ਗਿਆ। ਬੱਕਰੇ ਕਿੰਨੇ ਲੈ ਕੇ ਆਏ ਹੋਗੇ?
ਤਿੰਨ ਲੈ ਕੇ ਆਂਦੇ ਜੀ, ਉਹ ਦੋ ਦੰਦ ਆ ਜੀ ਤੇ ਆ ਵੀ ਖੀਰਾ ਹੀ ਆ ਜੀ।
ਇਹਨੂੰ ਬੰਨਿਓ। ਹਾਂ, ਕਿਹੜੇ ਪਿੰਡੋਂ ਆਏ ਬਾਈ?
ਰੱਤਾ ਖੇੜਾ ਜੀ, ਮੁਕਤਸਰ ਸਾਹਿਬ।
ਰੱਤਾ ਖੇੜਾ, ਜ਼ਿਲ੍ਹਾ ਮੁਕਤਸਰ ਸਾਹਿਬ। ਇੱਧਰ ਵੀ ਰੱਤਾ ਖੇੜਾ ਹੈਗਾ ਕੋਈ?
ਹਾਂਜੀ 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 ਹਾਂਜੀ, ਰੱਤਾ ਖੇੜਾ ਹੈਗਾ ਜੀ।
ਬੰਨੀ ਫਿਰ ਸਾਡੇ ਜ਼ਿਲ੍ਹੇ 'ਚ ਵੀ ਹੈਗਾ ਫਿਰ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਮੰਗਿਆ? ਇਹ ਦੰਦ ਕਿੰਨੇ ਆ?
ਇਹ ਵੀ ਖੀਰਾ ਹੀ ਹੈ ਜੀ।
ਆ ਖੁਰਲੀ ਕਿਹਨੇ ਬਣਾਈ ਆ ਬਾਈ ਯਾਰ?
ਇਹ ਮਿਸਤਰੀ ਤੋਂ ਬਣਵਾਈ ਸੀ, ਮਿਸਤਰੀ ਤੋਂ।
ਹੈ ਖੁਰਲੀ ਘੈਂਟ ਬਣਾਈ ਆ ਬੱਕਰਿਆਂ ਦੇ ਖਾਣ ਵਾਸਤੇ।
ਹਾਂਜੀ ਹਾਂਜੀ ਹਾਂਜੀ। ਹਾਂ, ਭਾਰੀ ਆ ਜੀ।
ਹਾਂ,
ਦੂਜੀ ਨੇ ਤੋੜ ਦਿੰਦੇ, ਇਹ ਤੋੜਦੇ ਨਹੀਂ।
ਧਿਆਨ ਕਿੱਧਰ ਆ ਬਾਈ? ਇੱਧਰ ਆ, ਧਿਆਨ ਇੱਧਰ ਰੱਖ ਬਾਈ ਹੁਣ ਬੱਕਰੇ ਤੇ, ਧਿਆਨ ਬੱਕਰੇ ਤੇ ਰੱਖ ਬਾਈ।
ਹਾਂਜੀ ਹਾਂਜੀ, ਇੱਧਰ ਆ, ਇੱਧਰ ਆ। ਹਾਂਜੀ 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 ਹਾਂਜੀ।
ਧਿਆਨ ਕਿੱਧਰ ਆ? ਧਿਆਨ ਇੱਧਰ ਆ ਬਾਈ। ਇਹਦਾ ਕੀ ਮੁੱਲ ਆ?
ਇਹਦਾ ਵੀ 25,000 ਜੀ।
ਇਹ ਖੀਰਾ।
ਹਾਂਜੀ ਹਾਂਜੀ, ਇਹ ਵੀ ਖੀਰਾ ਜੀ।
ਇੰਨੇ ਬੱਕਰੇ ਕਿੱਥੋਂ ਲਿਆਂਦੇ ਨੇ ਬਾਈ ਖੀਰੇ ਖੀਰੇ ਜੇ ਇਕੱਠੇ ਕਰਕੇ?
ਇਹ ਸਾਂਭੇ ਆ ਜੀ, ਘਰ ਦੇ ਬੱਚੇ ਤਿਆਰ ਕੀਤੇ ਆ।
ਘਰ ਦੇ ਬੱਚੇ ਸੀਗੇ।
ਹਾਂਜੀ ਹਾਂਜੀ, ਘਰ ਦੇ ਬੱਚੇ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ?
ਆਪਣੇ ਕੋਲ ਹੈਗੇ 32 ਨਾਗ ਜੀ।
32 ਨਾਲ ਬੱਕਰੀਆਂ।
ਹਾਂਜੀ, ਬੱਕਰੀਆਂ ਬੱਕਰੀਆਂ ਬੱਚੇ ਬੁੱਚੇ ਪਾ ਕੇ ਸਾਰੇ।
ਕਦੋਂ ਕੁ ਦਾ ਕੰਮ ਆ ਵੀਰੇ?
ਇਹ ਮੈਂ ਬਚਪਨ ਦਾ ਹੀ ਕਰੀ ਜਾਂਦਾ ਜੀ।
ਬਚਪਨ ਤੋਂ।
ਹਾਂਜੀ ਹਾਂਜੀ, ਸ਼ੁਰੂ ਤੋਂ ਹੀ।
ਠੀਕ ਹੈ। ਥੋੜੇ ਬਹੁਤੇ ਤਜਰਬੇ ਵੀ ਸਾਂਝੇ ਕਰ ਭਰਾ।
ਹਾਂਜੀ ਹਾਂਜੀ, ਤਜਰਬੇ ਇਹ ਜੀ, ਮਾਲ ਦਾ ਐਕਸਪੀਰੀਅੰਸ ਇਹੋ ਹੀ ਆ ਜੀ। ਮੈਨੂੰ ਸ਼ੁਰੂ ਤੋਂ 4 ਦਿਨ ਨੇ ਸੌਣ ਦਾ ਐਰਾ ਵਗੈਰਾ ਸਾਰੇ ਤਜਰਬੇ ਮਤਲਬ ਆਪਾਂ ਨੂੰ ਆਉਂਦੇ ਆ ਜੀ।
ਠੀਕ ਹੈ। ਪੜਿਆ ਕਿੰਨਾ ਹੈ ਵੀਰੇ?
ਪੜ੍ਹੇ ਬਸ ਮਾੜਾ ਮੋਟਾ ਜੀ ਪੜ੍ਹੇ ਆ ਵੀ, ਐਵੇਂ ਕੋਈ ਸਾਲ ਕੁ ਲਾਇਆ ਹੋਊਗਾ ਸਕੂਲੇ ਜੀ।
9 ਪਾ ਲਾਣੇ ਹੋ,
ਹਾਂ, ਨਾ ਪਾ ਲੈਨੇ ਆ ਜੀ, ਬਸ ਸਹੀ ਗੱਲ। ਲੱਖ ਰੁਪਏ ਦੀ, ਲੱਖ ਰੁਪਏ ਦੀ ਗੱਲ ਆ।
ਇੰਨੇ ਹੀ ਪਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬੱਕਰੀਆਂ ਕਿਹੜੀਆਂ ਰੱਖੀਆਂ ਨੇ ਬਾਈ ਫਿਰ?
ਬੀਟਲ ਆ ਜੀ ਆਪਣੇ ਕੋਲ।
ਬੀਟਲ ਰੰਗਾ ਡਾੜਾ ਆਉਂਦੇ ਆ ਬੱਕਰਿਆਂ ਦੇ।
ਹਾਂਜੀ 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 ਹਾਂਜੀ, ਰੰਗ ਆੜਾ। ਇਹ ਅੰਮ੍ਰਿਤਸਰੀ ਬੀਟਲ ਆ ਜੀ।
ਠੀਕ ਹੈ।
ਇਹਨੇ ਨਿਸ਼ਾਨੀ ਆਹ ਹੀ ਅੰਮ੍ਰਿਤਸਰੀ ਬੀਟਲ ਦੀ ਵੀ, ਜਿਹੜੇ ਮੱਥੇ ਤੇ ਡੱਬ ਹੁੰਦਾ ਜੀ ਇਹਦੇ। ਉਹ ਥੋੜਾ ਹੈਦਰਾਬਾਦੀ ਆ ਜਾਂਦਾ ਜੀ।
ਅੱਛਾ, ਹਾਂ,
ਆਪ ਇਹ ਵੀ ਬੀਟਲ ਚ ਹੈ ਜੀ।
ਠੀਕ ਹੈ।
ਹਾਂ, ਆਹ ਅੰਮ੍ਰਿਤਸਰੀ ਬੀਟਲ ਹੈ।
ਛੋਟੇ ਹੁੰਦੇ ਤੇ ਬੱਕਰੀਆਂ ਰੱਖ ਦਿਓਗੇ?
ਹਾਂਜੀ ਹਾਂਜੀ, ਬਚਪਨ ਤੋਂ ਹੀ।
ਫਿਰ ਕਮਾਈ ਕਿਵੇਂ ਹੁੰਦੀ ਹੈਗੀ ਬੱਕਰੀਆਂ ਦੇ ਵਿੱਚ?
ਬਹੁਤ ਵਧੀਆ ਜੀ ਕਮਾਈ।
ਨਹੀਂ, ਐ ਨਹੀਂ ਕਹਿੰਦਾ ਵੀ ਕਿਵੇਂ ਹੁੰਦੀ ਹੈਗੀ,
ਹਾਂਜੀ ਹਾਂਜੀ, ਕਿਵੇਂ ਇਹਨਾਂ ਦੇ ਜਿਵੇਂ ਮੰਨ ਕੇ ਚੱਲੋ ਜੀ ਆਹ ਬੱਚੇ ਮੇਰੇ ਇਹ
ਐ ਸ਼ੁਰੂ ਤੋਂ ਸਮਝਾ ਬਾਈ ਵੀ ਬੱਕਰੀਆਂ ਸੂਣ ਤੋਂ ਲੈ ਕੇ ਵੀ ਮੇਮਣੇ ਕਿਵੇਂ ਵਿਕਦੇ ਹੈਗੇ, ਦੁੱਧ ਕਿਵੇਂ ਪੈਂਦਾ, ਉਹ ਦੱਸ ਸਾਰਾ ਕੁਛ।
ਹਾਂਜੀ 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 ਹਾਂਜੀ। ਹੁਣ ਆਊਗਾ ਨਾ ਜੀ, ਕਣਕ ਦਾ ਸੀਜ਼ਨ ਆ ਗਿਆ ਜੀ, ਆ ਗਿਆ ਨਾ ਜੀ, ਬੱਕਰੀਆਂ ਸੂਪੀਆਂ, ਮੈਂ 10-10 ਕਿਲੋ ਦੁੱਧ ਡੇਅਰੀ ਤੇ ਪਾ ਦਿੰਦਾ ਜੀ।
ਹਾਂ। ਹੂੰ। ਹਾਂ। ਕੀ ਰੇਟ ਨੂੰ?
ਰੇਟ ਮੇਰਾ 46 ਰੁਪਏ ਲੱਗ ਜਾਂਦਾ ਜੀ ਡੇਅਰੀ ਤੇ।
ਠੀਕ ਹੈ।
ਹਾਂਜੀ ਹਾਂਜੀ,
ਮਹੀਨੇ ਦਾ ਕਿੰਨੇ ਰੁਪਈਆਂ ਦਾ ਹੋ ਜਾਂਦਾ ਫਿਰ ਦੁੱਧ?
ਤੁਸੀਂ ਲਾ ਲਓ 10 ਕਿਲੋ ਹੋ ਗਿਆ ਜੀ ਦੋ ਡੰਗਾਂ ਦਾ, ਸਵੇਰ ਸ਼ਾਮ ਦਾ, 46 ਰੁਪਏ ਦੇ ਹਿਸਾਬ ਨਾਲ ਬਣਾ ਲਓ ਪੈਸੇ ਕਿੰਨੇ ਬਣ ਗਏ।
ਹਾਂ ਹਾਂ, ਠੀਕ ਹੈ, ਠੀਕ ਹੈ,
ਹਾਂਜੀ, ਤੇ ਵਧੀਆ ਪੇਮੈਂਟ ਆ ਜਾਂਦੀ ਹੈ, 2-3 ਹਜ਼ਾਰ ਰੁਪਏ ਪੇਮੈਂਟ ਆ ਜਾਂਦੀ ਹੈ ਜੀ ਡੇਅਰੀ ਤੇ।
ਠੀਕ ਹੈ।
ਹਾਂਜੀ ਹਾਂਜੀ, ਤੇ ਜੇ ਤੇ ਇਹਨਾਂ ਦੇ ਛੋਟੇ ਬੱਚੇ ਵੇਚ ਦਿੰਦਾ ਜੀ ਮੈਂ,
ਬੱਚੇ ਇਹ ਫਿਰ ਬੱਚੇ ਕਦੋਂ ਵੇਚ ਦਿਓਗੇ?
ਇਹ ਬੱਚੇ ਮੈਂ ਵੱਡੇ ਕਰਕੇ, ਮੈਨੂੰ ਸ਼ੌਂਕ ਸੀ ਮੈਂ ਵੱਡੇ ਕਰਕੇ ਵੇਚਾਂ।
ਅੱਛਾ,
ਹਾਂ, ਮੈਨੂੰ ਨਿੱਕੇ ਇਹ ਨਹੀਂ ਵੀ ਮੈਂ ਨਿੱਕੇ ਨਿੱਕੇ ਵੇਚਦਾ, ਮੈਂ ਪੂਰੇ ਵੱਡੇ ਤਿਆਰ ਕਰਕੇ ਵੇਚ।
ਨਹੀਂ ਜੇ ਤਾਂ ਦੁੱਧ ਪਾਉਣਾ ਫਿਰ ਤਾਂ ਬੰਦਾ ਉਦੀ ਵੇਚ ਦਿੰਦਾ ਹੁੰਦਾਗਾ।
ਨਹੀਂ ਜੀ, ਮੈਂ ਫਿਰ ਇਹਨਾਂ ਨੂੰ ਚੂਰੀ ਚਾਰੀ ਪਾ ਦਿੰਦਾ ਜੀ, ਖੁਰਾਕ ਪਾ ਦਿੰਦਾ ਜਿਹੜਾ ਮਹੀਨਾ ਦੁੱਧ ਪਾਉਣਾ।
ਅੱਛਾ
ਹਾਂ, ਫਿਰ ਮੈਂ ਇਹਨਾਂ ਨੂੰ ਮੂੰਗੀ ਦੀ ਚੂਰੀ ਆ, ਹੁਣ ਵੀ ਉਹ ਖੁਰਾਕ ਪਈ ਆ ਜੀ ਥੱਲੇ। ਆਹ ਨੀਰਾ ਤਾਂ ਮੈਂ ਸ਼ੌਂਕ ਨਾਲ ਪਾਇਆ ਮੂੰਗਫਲੀ ਦਾ, ਨਹੀਂ ਮੈਂ ਪਾਉਂਦਾ ਨਹੀਂ।
ਅੱਛਾ ਅੱਛਾ।
ਇਹ ਸ਼ੌਂਕ ਨਾਲ ਪਾਇਆ ਵੀ ਚੱਲ ਖਾਂਦੇ ਆ ਕਿ ਨਹੀਂ ਖਾਂਦੇ।
ਚੂਰੀ ਕਿਹੜੀ?
ਚੂਰੀ ਮੂੰਗੀ ਦੀ, ਮੱਕੀ, ਛੋਲਿਆਂ ਦਾ ਛਿਲਕਾ, ਇਹ ਤੇ ਆਪਣਾ ਚੋਕਰ ਹੋ ਗਿਆ ਜੀ ਕਣਕ ਦਾ ਛਿਲਕਾ ਜਿਹਨੂੰ ਕਹਿ ਦਿੰਦੇ ਆਪਾਂ।
ਹੂੰ ਹੂੰ, ਠੀਕ ਹੈ। ਕਿੰਨੇ ਕਿੰਨੇ ਮਹੀਨਿਆਂ ਦੇ ਫਿਰ ਬੱਚੇ ਵੇਚ ਦਿਓਗੇ ਤੁਸੀਂ ਕਰਕੇ?
ਮੈਂ ਆਹ ਤੁਹਾਡੇ ਸਾਹਮਣੇ ਇਹਦੇ ਬੱਚੇ ਖੀਰੇ ਆ ਜੀ, ਆਹ ਉਹ ਦੋ ਦੰਦ ਹੋਇਆ ਜੀ।
ਅੱਛਾ, ਪੱਠਾਂ ਹੀ ਵੇਚ ਦਿਓਗੇ?
ਹਾਂ ਹਾਂ, ਪੱਠਾ ਵੀ ਵੇਚ ਦਿੰਦੇ ਆ।
ਉਹ ਕਦੋਂ ਵੇਚਦੇ ਹੋ?
ਪੱਠਾ ਜਿਵੇਂ ਮੰਨ ਲਾ ਕੋਈ ਲਿਹਾਜ਼ ਵਾਲਾ ਆ ਗਿਆ, ਵੇਖ ਕੇ ਕੋਈ ਰੋਕ ਗਿਆ, ਉਹ ਕਹਿ ਦਿੰਦਾ ਵੀ ਪੱਠ ਲੈਣੀ ਆ, ਉਹਨੂੰ ਕਹਿੰਦਾ ਵੀ ਵੀਰ ਕਰ ਲਾ ਪਸੰਦ।
ਹਾਂ,
ਉਹ ਆਂਦਾ ਯਾਰ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਬੀਟਲ ਲੈਣੀ ਆ ਜੀ, ਤੇ ਵੱਡੇ ਕੰਨਾਂ ਵਾਲੀ ਕਹਿ ਦਿੰਦੇ ਆ ਜੀ।
ਠੀਕ ਹੈ। ਅੱਛਾ, ਹਾਂ
ਤੂੰ ਉਹਨੂੰ ਵੈਸੇ ਵੇਖ ਲਿਆ ਭਰਾ ਕਿਹੜੀ ਤੈਨੂੰ ਵਧੀਆ ਲੱਗਦੀ ਆ, ਕਹਿੰਦਾ ਆਹ ਵਧੀਆ ਲੱਗਦੀ ਆ, ਉਹ ਫਿਰ 15-16 ਹਜ਼ਾਰ ਦੀ ਪੱਠ ਵੇਚ ਦੇਈਦੀ ਆ ਜੀ।
ਹਾਂ, ਅੱਛਾ, ਠੀਕ ਹੈ।
ਹਾਂਜੀ ਹਾਂਜੀ, 3 3.5 ਮਹੀਨਿਆਂ ਦੀ ਚਾਰਾਂ ਦੀ ਜੀ।
ਕਮਾਈ ਯਾਨੀ ਕਿ ਹੁੰਦੀ ਹੈ,
ਬਹੁਤ ਵਧੀਆ ਜੀ, ਮਹਾਰਾਜ ਦੀ ਮਿਹਰ ਹੈ, ਨਜ਼ਾਰਾ ਜੀ।
ਘਰ-ਬਾਰ ਚੱਲਦਾ ਬੱਕਰੀਆਂ ਦੇ ਕਿੱਤੇ ਨਾਲ।
ਹਾਂ, ਬਹੁਤ ਚੰਗਾ ਜੀ, ਬਹੁਤ ਚੰਗਾ। ਮੈਂ ਨਾ ਜੀ ਇਹ ਤੋਂ ਪਹਿਲਾਂ ਮੈਂ ਠੇਕੇਦਾਰੀ ਕਰਦਾ ਸੀ, ਮੇਰੇ ਕੋਲ ਨਾ ਸੁਸਾਇਟੀ ਆ ਲਾਇਸੈਂਸ ਠੇਕੇਦਾਰੀ ਦਾ, ਤੇ ਮਤਲਬ 5-6 ਲੱਖ ਰੁਪਏ ਦਾ ਕੰਮ ਪੈ ਜਾਂਦਾ ਉੱਤੇ।
ਠੇਕੇਦਾਰੀ ਕਾਹਦੀ ਵੀਰੇ? ਹਾਂ,
ਮੈਂ ਉਹ ਕੰਮ ਛੱਡ ਕੇ ਹੁਣ ਮੇਰਾ ਛੋਟਾ ਬੇਲੀ ਕਰੀ ਜਾਂਦਾ, ਮੈਂ ਇਸ ਲਾਈਨ ਤੇ ਆ ਜੀ ਬੱਕਰੀਆਂ ਦੀ ਜੀ।
ਠੀਕ ਹੈ।
ਹਾਂ, ਬਹੁਤ ਵਧੀਆ ਕਮਾਈ। ਮੈਂ ਨਾ ਵੀ ਇਹ ਨਾਲ ਦਾ ਨਜ਼ਾਰਾ ਹੀ ਹੈ ਨਹੀਂਗਾ।
ਉਹ ਕੰਮ ਕਦੋਂ ਛੱਡਤਾ ਸੀ?
ਉਹ ਮੈਂ 6 ਮਹੀਨੇ ਹੋ ਗਏ ਛੱਡੇ ਨੂੰ, ਅੱਗੇ ਮੈਂ ਬੰਦਾ ਰੱਖ ਕੇ ਕਰਦਾ ਸੀ, ਤੇ ਹੁਣ ਮੈਂ ਜਮਾਂ ਹੀ ਛੱਡਤਾ ਜੀ, ਜਮਾਂ ਹੀ ਛੱਡਤਾ।
ਅੱਛਾ, ਹਾਂ, ਜੰਮੀ ਛੱਡਤਾ। ਚਾਰ ਕੇ ਵੀ ਆਪ ਲਿਆਉਣ ਕ ਬੰਦੇ ਰੱਖਣ?
ਆਪ ਚਾਰਦਾ ਜੀ ਮੈਂ, ਬੰਦਾ ਵੀ ਮੈਂ ਜੇ ਮੰਨ ਕੇ ਚਲੋ ਅੱਜ ਮੈਨੂੰ ਕੰਮ ਹੈ, ਮੈਂ ਛੱਡ ਬੰਦਾ ਕਰ ਲਿਆ, ਨਹੀਂ ਤਾਂ ਮੈਂ ਜ਼ਿਆਦਾ ਆਪ ਹੀ ਨਾਲ ਜਾਊਂਗਾ, ਬੰਦਾ ਵੀ ਹੀ ਹੋਵੇ ਤਾਂ।
ਅੱਛਾ, ਹਾਂ, ਠੀਕ ਹੈ।
ਹਾਂ, ਕਿਉਂ ਮੈਨੂੰ ਤਸੱਲੀ ਨਹੀਂ ਹੁੰਦੀ ਵੀ ਬੰਦਾ ਰਜਾ ਕੇ ਲਿਆਊਗਾ ਜਾਂ ਚੰਗੇ ਥਾਂ ਚਾਰ ਕੇ ਲਿਆਊਗਾ।
ਕਿੰਨੇ ਵਜੇ ਲੰਘ ਜਾਂਦੇ ਹੋ, ਕਿੰਨੇ ਵਜੇ ਘਰੇ ਆਉਂਦੇ ਹੋ?
ਮੈਂ ਸਵੇਰ ਲੈ ਜਾਂਦਾ ਜੀ 7, 7:30, 8 ਵਜੇ, ਤੇ ਹੁਣ ਜਿਵੇਂ ਗਰਮੀ ਆ ਗਈ, ਹੁਣ ਮੈਂ 1 ਵਜੇ ਘਰੇ ਲੈਣੀ ਆ ਰੋਟੀ, ਆਣ ਕੇ ਖਾਣੀ ਆ।
ਹੂੰ, ਅੱਛਾ,
ਹਾਂ, ਫਿਰ 4 ਵਜੇ ਛੱਡ ਲੈਣੀ ਆ, ਫਿਰ 7 ਵਜੇ 6 ਸ਼ਾਮ ਨੂੰ ਘਰੇ ਲਿਆਉਣੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ, ਮੈਂ ਨਾ ਜੀ ਬਿਲਕੁਲ ਜੇ ਰੱਜੀਆਂ ਤੇ ਘਰੇ ਆਉਣੀਆਂ, ਨਹੀਂ ਤੇ ਨਹੀਂ।
ਯਾਨੀ ਕਿ ਪੂਰਾ ਐਨ ਟਾਈਟ ਕਰਕੇ ਫੇਰ ਘਰੇ ਲੈ ਕੇ ਆਉਣਾ।
ਫਿਰ ਇਹਨਾਂ ਨੂੰ ਘਰੇ ਵੀ ਚਰਾਂਦ ਪੂਰੀ, ਮਤਲਬ ਛਿਲਕਾ ਛੁਲਕਾ ਪੂਰਾ ਖੁਰਾਕ ਪਾਉਣੀ ਆ ਜੀ ਘਰੇ। ਇਹ ਨਹੀਂ ਵੀ ਇਸ ਤਰ੍ਹਾਂ ਬਾਹਰੋਂ ਚਰ ਕੇ ਆ ਗਈਆਂ ਤਾਂ ਵਾੜ ਦੋ ਪੂਰੀ ਐ।
ਠੀਕ ਹੈ। ਨੁਕਸਾਨ ਤਾਂ ਨਹੀਂ ਹੋਇਆ ਕਦੇ?
ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਕਦੇ ਵੀ?
ਅਜੇ ਐਤੀ ਠੰਡ ਵੇਲੋ ਕਿੰਨੀ ਪਈ ਆ ਜੀ, ਅਜੇ ਮਹਾਰਾਜ ਸੱਚੇ ਪਾਤਸ਼ਾਹ ਲੋਕਾਂ ਦੇ 25 25 ਬੱਚੇ ਮਰੇ, ਆਪਣਾ ਇੱਕ ਬੱਚਾ ਨਹੀਂ ਮਰਿਆ, ਬਸ ਸਾਂਭਦੇ ਹੀ ਸਿਰ ਤੇ।
ਹਾਂ, ਠੀਕ ਹੈ।
ਇੱਕ ਬੱਚਾ ਸਾਰੇ ਕਰਮ ਵਾਲੇ ਐ ਵਧੀਆ ਤਿਆਰ ਹੋਏ ਆ ਜੀ।
ਯਾਨੀ ਕਿ ਵਪਾਰ ਤਾਂ ਨਹੀਂ ਕਰਦੇ ਮਾੜਾ ਮੋਟਾ?
ਨਹੀਂ ਨਹੀਂ, ਵਪਾਰ ਨਹੀਂ ਕਰਦੇ। ਵੈਸੇ ਕਹਿੰਦੇ ਲੋਕ ਬੜੇ ਆ, ਪਰ ਮੈਂ ਨਾ ਨਹੀਂ, ਮੈਂ ਨਾ ਵੀ ਮੇਰੇ ਘਰ ਦੇ ਬੱਚੇ ਤਿਆਰ ਹੋਣ ਤਾਂ ਮੈਂ ਉਹ ਮੰਡੀ ਤੇ ਲਿਆ ਕੇ ਵੇਚਾਂ।
ਠੀਕ ਹੈ।
ਹਾਂ, ਮੇਰੀ ਵਪਾਰ ਦਾ ਕੋਈ ਸ਼ੌਂਕ ਨਹੀਂ ਮੈਨੂੰ।
ਵੀ ਘਰ ਦੇ ਹੀ ਵੇਚ ਦੋਗੇ?
ਘਰ ਦੇ ਬੱਚੇ ਵੇਚਦਾ, ਜਿਵੇਂ ਐਤੀ ਮੇਰੇ ਕੋਲ 6 ਆ, ਇੱਕ ਮੈਂ ਪਿਛਲੀ ਮੰਡੀ ਵੇਚ ਗਿਆ ਸੀ ਤੇ 2 ਅਜੇ ਘਰੇ ਆ ਜੀ, 3 ਹੁਣ ਮੈਂ ਲੈ ਆਂਦੇ।
ਹਾਂ। ਠੀਕ ਹੈ।
ਹਾਂਜੀ।
ਯਾਨੀ ਕਿ ਦੁੱਧ ਵੇਚ ਕੇ ਕਮਾਈ ਕਰਦੇ ਨਾਲ ਮੇਮਣੇ ਵੇਚਦੇ ਨੇ।
ਹਾਂ, ਦੁੱਧ ਵੇਚ ਕੇ ਨਾਲ ਪੱਠਾ ਪੁੱਠਾ ਵੇਚ ਕੇ, ਮੇਮਣੇ ਵੇਚ ਕੇ ਕਮਾਈ ਕਰਦਾ ਜੀ। ਹਾਂਜੀ।
ਠੀਕ ਹੈ, ਵਧੀਆ ਗੁਜ਼ਾਰਾ ਤਾਂ ਹੁੰਦਾ ਨਾ?
ਹਾਂਜੀ ਹਾਂਜੀ। ਹਾਂ, ਮੈਂ ਨਾ ਜੀ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਵਧੀਆ ਕਿਰਪਾ ਜੀ। ਬੱਕਰੀ ਲੈਣ ਇਹੋ ਜਿਹੀ ਆ ਜੀ, ਮੈਂ ਨਾ 21,000 ਦੀ ਬੱਕਰੀ ਲਿਆਂਦੀ ਸੀ ਮੁਕਤਸਰ ਤੋਂ, ਤੇ ਅੱਜ ਉਹ 60,000 ਦੀ ਬੱਕਰੀ ਮੈਨੂੰ ਕਹਿੰਦੇ ਦੇ ਦੇ, ਮੈਂ ਨਹੀਂ ਦਿੰਦਾ ਜੀ।
ਠੀਕ। ਹਾਂ।
21, ਹਾਂ, ਉਹਦਾ ਬੱਚਾ ਜੀ ਆ।
21,000 ਦੀ ਲਿਆ ਕੇ? ਠੀਕ ਹੈ।
21,000 ਦੀ ਲੈ 60,000 ਹੁਣ ਦਿੰਦੇ ਆ।
ਹਾਂ।
ਦੋ ਸੂਏ ਮੈਂ ਲੈ ਲਏ ਉਹਦੇ।
ਠੀਕ ਹੈ।
ਇੱਕ ਬੱਚਾ ਉਹਦਾ ਵੱਡਾ ਜਿਹੜਾ ਚੰਗਾ ਬੱਚਾ ਵਧੀਆ ਨਾ ਸਿਰੇ ਦਾ।
ਫਿਰ ਵੇਚਣੀ ਨਹੀਂ ਉਹ?
ਨਹੀਂ ਵੇਚਣੀ ਉਹ, ਉਹਦੀ ਬਲੱਡ ਲਾਈਨ ਲਈ ਜਾਂਦਾ ਜੀ, ਮੈਂ ਗਾਂ ਵਧਾਈ ਜਾਂਦਾ ਜੀ।
ਕਿਉਂ? ਅੱਛਾ।
ਬਾਹਲੀ ਚੰਗੀ ਬੱਕਰੀ ਆ ਜੀ, ਅੰਮ੍ਰਿਤਸਰੀ ਬੀਟਲ ਹੈ, ਪੂਰਾ ਕੱਦ ਕਾਠ ਆ।
ਫਿਰ ਬੱਕਰਾ ਵੀ ਚੰਗਾ ਲਾ ਮੈਂ ਕਹਿੰਦਾ ਬਾਈ।
ਹਾਂ, ਬੱਕਰਾ ਬਹੁਤ ਚੰਗਾ ਜੀ, ਮੈਂ ਤਾਂ ਹੀ ਰੱਖ ਲਿਆ ਨਾ ਘਰੇ। ਇਹਦਾ ਭਰਾ ਆ ਜੀ।
ਅੱਛਾ।
ਹਾਂ, ਇਹ ਵੇਖ ਲਓ ਜੀ, ਇਹ ਖੀਰਾ ਐਡਾ, ਇਹਦਾ ਭਰਾ ਪੂਰਾ ਇਹਦੇ ਵਾਂਗੂ ਆ ਜੀ, ਸੇਮ ਹੈ ਕੱਦ ਇਹਦੇ ਵਾਂਗੂ, ਕੰਨ ਕੁੰਨ ਵੱਡੇ ਵੱਡੇ ਪੂਰੇ।
ਹੂੰ। ਉਹ ਕਿੱਡਾ ਗਾ?
ਉਹ ਇਹ ਤੋਂ ਵੱਡਾ ਜੀ।
ਨਾ, ਦੰਦਾਂ ਦਾ?
ਦੰਦਾਂ ਦਾ ਖੀਰਾ ਜੇ।
ਅੱਛਾ, ਕੱਦ ਚ ਇਹਦੇ ਨਾਲੋਂ ਵੱਡਾ।
ਹਾਂ ਹਾਂ, ਕੱਦ ਜਿਹਦੇ ਵੱਡਾ, 40 ਤੋਂ ਥੋੜਾ ਹੀ ਘੱਟ ਆ ਜੀ, 2 ਇੰਚ ਲਾ ਲਓ ਜਾਂ 1 ਇੰਚ ਲਾ ਲਓ।
ਠੀਕ ਆ।
ਹਾਂ
ਕਮਾਈ ਯਾਰ ਹਰ ਮਹੀਨੇ ਹੁੰਦੀ ਹੈਗੀ?
ਹਾਂ, ਹਰ ਮਹੀਨੇ ਵੀ ਕਰ ਲਓ ਜੇ, ਇਹ ਤਾਂ ਆਪਦੀ ਮਰਜ਼ੀ ਆ ਜੀ।
ਠੀਕ ਆ। ਦੁੱਧ ਕਿਹੜੇ ਮਹੀਨੇ ਜ਼ਿਆਦੇ ਪਾਉਂਦਾ?
ਦੁੱਧ ਜਦੋਂ ਆ ਕਣਕ ਚੱਲ ਪਈ ਜੀ।
ਕਣਕ ਚੱਲ ਪਈ।
ਹਾਂ, ਕਣਕ ਚੱਲ ਪਈ, ਫੇਰ ਤਾਂ ਰੱਜ ਕੇ ਦੁੱਧ ਪਾ ਲਓ ਜੀ।
ਠੀਕ ਹੈ।
ਨਾਲੇ ਤੇ ਜੇ ਆ ਮੈਂ ਕਣਕ ਕਰਾ ਕੇ ਖਵਾ ਕੇ ਵੇਚਦਾ ਨਾ ਜੀ, ਆ ਬੱਚੇ ਦੁੱਗਣੇ ਹੋ ਜਾਂਦੇ ਜੀ।
ਹਾਂ। ਅੱਛਾ, ਫਿਰ 2 ਰੁਪਏ ਵੱਧ ਕਮਾ ਦਿੰਦੇ।
ਹਾਂਜੀ ਹਾਂਜੀ। ਮੈਂ ਨਾ ਜੀ ਬਾਈ ਨਜ਼ਾਰਾ ਆ ਜਾਂਦਾ ਜੀ।
ਨਹੀਂ, ਇੰਨੇ ਨਾਲ ਸਾਹਮਣੇ ਔਖੇ ਤਾਂ ਨਹੀਂ ਲੱਗਦੇ ਇਕੱਲੇ ਬੰਦੇ ਨੂੰ?
ਔਖੇ ਪਰ ਜੇ ਤੇ ਚਾਰਨੀ ਆਪਾਂ ਫੇਰ ਤਾਂ ਕੋਈ ਔਖੇ ਨਹੀਂ, ਤੇ ਜੇ ਫਾਰਮਾਂ 'ਚ ਫੇਰ ਔਖੇ ਆ ਜੀ।
ਹਾਂ। ਠੀਕ ਹੈ।
ਹਾਂ, ਰਜਾਉਣਾ ਬਹੁਤ ਔਖਾ, ਪਰ ਮੈਂ ਇਹ ਨਾ ਵੀ ਕਰਮਾਂ ਵਾਲਿਆਂ ਨੂੰ ਚਾਰਨ ਵਾਲਾ ਹੋਵੇ ਨਾ ਜੀ,
ਰਜਾਉਣਾ ਬਹੁਤ ਔਖਾ ਪਸ਼ੂ। ਹੂੰ।
ਵਿਆਜ ਵੀ ਕੋਈ ਸ਼ੈ ਨਹੀਂ ਇਹਦੇ ਅੱਗੇ, ਸੋਨਾ ਵੀ ਕੋਈ ਸ਼ੈ ਨਹੀਂ ਇਹਦੇ ਅੱਗੇ, ਚਾਰਨ ਵਾਲਾ ਹੋਵੇ,
ਅੱਛਾ। ਠੀਕ ਹੈ। ਜੇ ਚਾਰ ਕੇ ਲੈ ਕੇ ਆ ਸਕਦਾ।
ਲੈ ਕੇ ਆਵੇ ਬੰਦਾ। ਹਾਂ, ਵੀ ਪੂਰਾ ਸਾਂਭ ਵਾਲਾ ਹੋਵੇ, ਟਾਈਮ ਨਾਲ ਛੱਡ ਕੇ ਟਾਈਮ ਨਾਲ ਰਜਾ ਕੇ ਲੈ ਆਵੇ ਨਾ, ਸੋਨਾ ਵੀ ਇਹਦੇ ਅੱਗੇ ਕੁਛ ਨਹੀਂਗਾ।
ਠੀਕ ਹੈ। ਹਾਂ। ਠੀਕ ਹੈ।
ਐਤੀ ਸਿਆਲ 'ਚ ਮੈਨੂੰ ਥੋੜੀ ਪ੍ਰੋਬਲਮ ਆ ਗਈ ਸੀ, ਮੈਂ ਸੋਨਾ ਗਹਿਣੇ ਪਾ ਕੇ ਇਹਨਾਂ ਨੂੰ ਖੁਰਾਕ ਪਾਈ ਆ।
ਹਾਂ। ਅੱਛਾ, ਉਹ ਕਿਉਂ?
ਹਾਂਜੀ, ਬਸ ਥੋੜੀ ਪ੍ਰੋਬਲਮ ਆ ਗਈ ਸੀ ਤੇ ਮੈਂ ਕਿਹਾ ਸਿਆਲ 'ਚ ਥੋੜੇ ਟੁੱਟ ਨਾ ਜਾਣ, ਫਿਰ ਮੈਂ ਇਹਨਾਂ ਨੂੰ ਖੁਰਾਕ ਪਾਈ।
ਹੂੰ। ਹਾਂ। ਸਿਉਣਾ ਤਾਂ ਆ ਜਾਊਗਾ ਦੁਬਾਰੇ?
ਹਾਂ, ਮਹਾਰਾਜ ਦੀ ਕਿਰਪਾ ਆ ਜਾਊਗਾ ਜੀ, ਕੋਈ ਜ਼ਿਆਦਾ ਨਹੀਂ, 30,000 ਚ ਹੀ ਆ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
30,000 ਦੀ ਖੁਰਾਕ ਇਕੱਠੀ ਲਿਆਂਦੀ ਫਿਰ ਇਹਨਾਂ ਨੂੰ ਪਾ।
ਹਾਂ, ਇਕੱਠੀ ਲਿਆ ਕੇ ਰਜਮੀ ਸਾਰਾ ਸਿਆਲ ਪਾਈ ਜੀ ਮੈਂ, ਤੇ ਗਵਾਰੇ ਦਾ ਨੀੜਾ ਮੈਂ ਇਕੱਠਾ ਸਤਾ ਲਿਆ ਸੀ 15,000 ਦਾ ਜੀ।
ਠੀਕ ਹੈ। 15,000।
ਹਾਂਜੀ ਹਾਂਜੀ।
ਠੀਕ ਹੈ, ਚੰਗਾ ਵੀਰੇ ਹੈ। ਲੈ ਵੀ ਬਹੁਤ ਕੰਮ ਦੀਆਂ ਗੱਲਾਂ ਕਹੀਆਂ ਨੇ, ਤਜਰਬਾ ਕੀਤਾਗਾ, ਕੋਈ ਵਪਾਰ ਦਾ ਕੰਮ ਨਹੀਂ।
ਓਕੇ ਜੀ, ਧੰਨਵਾਦ ਜੀ। ਹਾਂਜੀ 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 ਹਾਂਜੀ
ਹੁਣ ਦੁਬਾਰੇ ਦੱਸ ਦੇ ਬਈ, ਵਪਾਰ ਤਾਂ ਨਹੀਂ ਹੈਗਾ?
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਵਪਾਰ ਦਾ ਕੰਮ ਨਹੀਂ ਜੀ, ਬਸ ਆਪਦੇ ਬੱਚੇ ਤਿਆਰ ਕਰਕੇ ਇਸ ਤਰ੍ਹਾਂ ਮੰਡੀ ਤੇ ਲਿਆਉਣਾ ਜੀ, ਉਹ ਹੀ ਵੇਚਦਾ ਜੀ।
ਹੂੰ ਹੂੰ।
ਤੁਸੀਂ ਕੀ ਕਹਿੰਦੇ ਹੋ ਵੀ ਐਡਾ ਵੇਚਣਾ ਚਾਹੀਦਾ ਕਿ ਛੋਟੇ ਵੇਚਣਾ ਚਾਹੀਦਾ ਮੇਮਣਾ?
ਨਹੀਂ, ਮੈਂ ਵੈਸੇ ਨਾ ਛੋਟਾ ਜੇ ਤਾਂ ਕੋਈ ਸ਼ੌਂਕ ਨਾਲ ਲੈ ਲੈ ਚੰਗੀ ਗੱਲ ਹੈ ਜੀ, ਨਹੀਂ ਤੇ ਐਡਾ ਹੀ ਕਰਕੇ ਵੇਚਣਾ ਚਾਹੀਦਾ।
ਹਾਂ, ਐਡਾ ਹੀ ਵੇਚਣਾ ਚਾਹੀਦਾ।
ਐਡਾ ਹੀ ਕਰਕੇ ਵੇਚਣਾ ਚਾਹੀਦਾ।
ਠੀਕ ਆ, ਚੰਗੀ ਗੱਲ ਆ।
ਕਿਉਂ ਐਡਾ, ਹਾਂ ਐਡਾ ਹੁਣ ਬੱਚਾ ਦੇਖੋ ਤਿਆਰ ਹੋ ਗਿਆ, ਕੋਈ ਫਾਰਮ ਵਾਲਾ ਆ ਜਾਊਗਾ ਜੀ, ਕੋਈ ਸ਼ੌਂਕ ਵਾਲਾ, ਕਿੱਦਾਂ ਵੀ ਲਾ ਲਓ ਤੁਸੀਂ, ਬੱਚਾ ਚੰਗਾ ਪਤਾ ਲੱਗ ਜਾਂਦਾ ਜੀ ਆਪਾਂ ਨੂੰ ਬਣ ਗਿਆ ਹਨਾ ਜੀ।
ਹਾਂ,
ਪਰ ਛੋਟੇ ਤੋਂ ਤਾਂ ਆਪਾਂ ਕੀ ਵੇਖ ਲਾਂਗੇ, ਜਿਵੇਂ ਆਪਾਂ ਤਾਂ ਕੰਨ ਵੇਖ ਲਾਂਗੇ ਨਿੱਕੇ ਨਿੱਕੇ।
ਹਾਂਜੀ, ਹਾਂ
ਹੁਣ ਪੂਰਾ ਬੱਚਾ ਬਣਿਆ ਜੀ ਦੇਖੋ, ਹੁਣ ਇਹਦਾ ਕੱਦ ਵੇਖ ਲਓ, ਖੀਰਾ ਜੀ ਅਜੇ ਮੰਨਦਾ ਨਹੀਂ ਕੋਈ ਅਗਲਾ, ਖੀਰਾ ਜੀ।
ਹਾਂ, ਠੀਕ ਹੈ। ਲੈ ਚੰਗੀ ਗੱਲ।
ਹਾਂ ਖੀਰਾ ਹੀ ਹੈ ਜੀ।
ਚੰਗਾ ਵੀਰਿਆ, ਬਹੁਤ ਧੰਨਵਾਦ ਭਰਾ।
ਹਾਂਜੀ, ਓਕੇ ਜੀ, ਧੰਨਵਾਦ ਧੰਨਵਾਦ ਜੀ, ਧੰਨਵਾਦ ਧੰਨਵਾਦ, ਓਕੇ।
ਓਕੇ ਬਾਈ, ਕਿਵੇਂ ਲੱਗੀ ਰਿਪੋਰਟ ਗੱਲਬਾਤ ਬਾਈ ਦੀ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਨਾਲੇ ਲਾਈਕ ਕਰਿਓ।